ਗੁੱਡ ਮਾਰਨਿੰਗ ਜੀ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਹਾਂ। ਲਓ ਜੀ, ਮਾਰਨਿੰਗ ਹੋ ਗਈ ਹੈ, ਟਾਈਮ ਹੋ ਗਿਆ 9:30 ਵਜੇ ਦਾ ਤੇ ਆਪਣੇ ਜਿਹੜੇ ਘਰ ਦੇ ਕੰਮ ਕਰਨੇ ਉਹ ਸਾਰੇ ਆਪਾਂ ਨੇ ਨਿਬੇੜ ਲਏ ਨੇ। ਤੁਹਾਨੂੰ ਪਤਾ ਕਿ ਆਪਣੇ ਇਟਲੀ ਤੋਂ ਬੜੇ ਹੀ ਪਿਆਰੇ ਗੈਸਟ ਆ ਰਹੇ ਨੇ, ਆਪਣੇ ਭੈਣ ਭਰਾ, ਤੇ ਉਹਨਾਂ ਦਾ, ਓਹੋ, ਤੇ ਉਹਨਾਂ ਦਾ ਬੇਸਬਰੀ ਨਾਲ ਵੇਟ ਹੋ ਰਿਹਾ। ਤੇ ਇੱਧਰ ਮੈਂ ਦਿਖਾ ਦਾਂ, ਰਾਤ ਵੀ ਮੈਂ ਵੀਡੀਓ ਦਿਖਾਇਆ ਕਿ ਇੱਧਰ ਸਾਡੇ ਸੋਫੇ ਦੀ ਜਿਹੜੀ ਸੈਟਿੰਗ ਆ ਐਨ ਪ੍ਰੋਪਰ ਹੋ ਚੁੱਕੀ ਹੈ। ਇਹ ਕਿੰਨੇ ਇੱਥੇ ਰੱਖੀ ਹੈ? ਗਗਨਾ, ਲਿਸਟ ਤਾਂ ਤੇਰੀ ਉਰੇ ਰਹਿ ਗਈ ਹੈ।
ਫੋਟੋ ਭੇਜਤੀ ਸੀ ਉਹਨਾਂ ਨੂੰ।
ਤੇ ਦੇਖ ਸਕਦੇ ਹੋ ਤੁਸੀਂ, ਦੇਖ ਲਓ, ਦੇਖ ਸਕਦੇ ਹੋ ਤੁਸੀਂ। ਸੋਫੇ ਦੀ ਸੈਟਿੰਗ ਹੋ ਗਈ ਹੈ।
ਦੇਖ ਸਕ ਲਓ ਤੁਸੀਂ।
ਵਿੱਚ ਵਾਸ਼ ਕਰਕੇ ਲਾ ਲਾ।
ਨਹੀਂ, ਆਹ ਲਿਸਟ ਤੇ ਤੇਰੀ ਆ ਰਹਿ ਗਈ।
ਭਾਜੀ ਫੋਟੋ ਭੇਜਤੀ।
ਨਾਸਾਂ ਚ ਲੈ ਲੈਣੀ ਇਹਨੂੰ ਹੁਣ ਰੱਖ ਕੇ ਫਿਰ ਰਿਸ਼ਤੇਦਾਰਾਂ ਨੂੰ ਦਿਖਾਣੀ ਕਿ ਅਸੀਂ ਆਹ ਸਮਾਨ ਮੰਗਾਇਆ ਤੁਹਾਡੇ ਲਈ।
ਜੇ ਸਹੀ ਕਰਨੀ ਹੋਵੇ ਚੀਜ਼ ਵੀ ਦੀਦੀ ਨੇ ਕਹਿ ਤਾ ਵੀ ਨਾਸਾਂ ਚ ਲੈ ਲੈ ਤੇ ਅਸੀਂ ਲੈ ਲੈਂਦੇ ਹਾਂ।
ਲਿਆ ਮੈਂ ਦਵਾਂ।
ਹਾਂ, ਨਹੀਂ, ਮੈਂ ਆਪੇ ਲੈ ਲੈਣੀ ਆ।
ਨਹੀਂ, ਮੈਂ ਤੇ ਨਹੀਂ ਤਰੀਕ ਕਰਕੇ ਖੜੇ ਖੜੇ ਖੜੇ। ਲਓ ਜੀ, ਇਹ ਤੁਸੀਂ ਬਣੇ ਰਹੋ ਵਲੋਗ, ਜੋ ਨਾਸਾਂ 'ਚ ਜਾਣਾ ਗਗਨ ਗਗਨ ਲਿਆ।
ਬਸ। ਹਾਂ।
ਕੀ ਹੈ?
ਸਲਿੱਪ ਹੈ ਪੁੱਤ ਇਹ। ਫਤਿਹ, ਐਂ ਕਰ, ਤੂੰ ਟੀਵੀ ਲਾ ਲੈ ਦਾਦੀ ਰੂਮ ਚ।
ਆ ਗਗਨ, ਫਿਰ ਪੋਚੇ ਲਾਣੇ ਆਪਣੇ ਰਹਿ ਗਏ, ਚਲੋ ਫਟਾਫਟ। ਬਸ ਪੋਚੇ ਵੀ ਆਪਾਂ ਤਿੰਨੇ ਇਕੱਠੀਆਂ ਲਗਾ। ਅੱਜ ਜਿੰਨੇ ਕੰਮ ਕੀਤੇ ਤਿੰਨਾਂ ਇਕੱਠੀਆਂ ਨੇ ਕੀਤੇ। ਵੈਸੇ ਹੁੰਦੇ ਤਾਂ 3 ਇਡੀਅਟਸ ਨੇ, ਪਰ ਕੰਮ ਅੱਜ ਸਾਡਾ ਪੂਰ ਚੜ ਗਿਆ। ਐ ਨਹੀਂ ਹੈਗਾ ਕਿ ਕੰਮ ਪੂਰ ਨਹੀਂ ਚੜਿਆ, ਚੜ ਗਿਆ। ਤੇ ਹੁਣ ਅਸੀਂ ਕਰਨੇ ਨੇ, ਲਾਣੇ ਨੇ ਪੋਚੇ। ਪਹਿਲਾਂ ਪੋਚੇ ਲਾ ਲਈਏ, ਫਿਰ ਮਿਲਦੇ ਆ ਤੁਹਾਨੂੰ। ਪੋਚੇ ਲਾਉਂਦੇ ਮਿਲਾਂਗੇ।
ਉਹ ਫ੍ਰਿਜ 'ਚ ਪਏ ਸਬਜ਼ੀ ਵਾਲੇ ਖਾਣੇ ਚ ਜਾ।
ਆਮਣੇ ਇੱਥੇ ਹਰਪ੍ਰੀਤ ਪਾਣਾ ਹੈ।
ਨਹੀਂ, ਤਾਂ ਹੀ ਇਹਦੇ ਖਵਾ ਕੇ ਕੀ ਲੋੜ ਆ ਹੱਥ ਲਾਉਣ ਦੀ।
ਚਲੋ ਮਾਰੋ ਚਾਲ। ਤੇ ਆਹ ਇਹ ਤਾਂ ਚਾਹੀਦੀ ਹੈ।
ਇਹ ਹੱਥ ਫੜਾ ਦੇ ਵੀ ਜੇ ਗਰਮੀ ਲੱਗੀ ਤੇ ਪੱਖਾ ਚਲਾ ਲਿਓ।
ਪੱਖਾ ਚੱਲ। ਠੀਕ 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 ਠੀਕ। ਕਿੱਥੇ ਰੱਖਾਂ ਇਹਨੂੰ?
ਇਹ ਨਾ ਇੱਥੇ ਹੀ ਬੰਦਾ ਚੁੱਕ ਲੈਂਦੇ ਆ। ਉਹ ਮੁੰਡਾ ਤਾਂ ਕਹਿੰਦਾ ਸੀ ਅਗਲੇ ਦਿਨ ਹੀ ਆ ਜਾਵਾਂਗਾ ਮੈਂ।
ਉਹਨੂੰ ਫੋਨ ਕਰਨਾ, ਡੋਲਦੇ ਨਹੀਂ ਪੈਂਦੀ ਇੱਥੇ ਕੰਮ ਲੋਕਾਂ ਨੂੰ, ਜਿਹਨਾਂ ਨੂੰ ਕੰਮ ਨਹੀਂ ਮਿਲਦਾ ਉਹ ਰੋਂਦੇ, ਜਿਹਨਾਂ ਨੂੰ ਮਿਲਦਾ ਉਹ ਕਰਕੇ ਰਾਜੀ ਨਹੀਂ ਹੈਗੇ।
ਉਹ ਕਹਿੰਦਾ ਸੀ ਅਗਲੇ ਦਿਨ ਹੀ ਆ ਜਾਵਾਂਗਾ ਮੈਂ, ਪੱਖਾ ਲਾ ਕੇ ਆਇਆ ਹੀ ਨਹੀਂ ਦੇਖੀ।
ਹਾਂ, ਪੱਖਾ ਲਾ ਕੇ, ਪੱਖਾ ਲਾ ਕੇ।
ਹੋਰ।
ਬਸ ਇੱਥੇ ਇਹੀ ਕੰਮ ਹੈ।
ਹਨਾ ਨੀਤ ਕਹਿੰਦਾ ਸੀ ਨਾ, ਨੀਤ ਨੇ ਪੁੱਛਿਆ, ਕਹਿੰਦਾ ਕਦੋਂ ਆਏਗਾ ਵੀਰੇ, ਕਹਿੰਦਾ ਅਗਲੇ ਦਿਨ ਹੀ ਆ ਜਾਊਂਗਾ। ਕਹਿੰਦੇ ਫੋਨ ਕਰਨਾ, ਕਹਿੰਦੇ ਨਾ ਕੰਮ ਭੇਜ ਦੋ, ਕੰਮ ਭੇਜ ਦੋ।
ਹੂੰ।
ਜਿਨ੍ਹਾਂ ਕੋਲ ਕੰਮ ਪਿਆ ਉਹ ਰੋਂਦੇ ਫਿਰਦੇ ਨੇ।
ਕਿ ਕੰਮ ਕਿਉਂ ਭੇਜਿਆ ਹੋਇਆ।
ਚਲੋ ਪੋਚੇ ਵੀ ਫਿਰ ਆਪਾਂ ਇਕੱਠੇ ਹੀ ਲਾਉਂਦੇ ਆ ਸਾਰੇ। ਇਧਰੋਂ ਸੈਟਿੰਗ ਹੋ ਗਈ ਸਾਰੀ। ਅਮਨ, ਬਿਸਤਰੇ ਬਿਸਤਰੇ ਆ ਰੱਖਤੇ ਸਾਰੇ।
ਹਾਂ।
ਇਹ ਹੋਰ ਕਿੱਥੇ ਰੱਖਣੇ ਸੀ?
ਨਹੀਂ, ਜੇ ਆਪਾਂ ਉਹਦੇ ਕੱਪੜਾ ਦੇ ਨੂੰ ਬੰਦ ਨਾ ਕਰ ਦਈਏ।
ਕਿਹਨੂੰ?
ਆ ਬਾਹਰ ਹੈਗਾ ਤਾਂ ਆ ਥੱਲੋਂ, ਉਹ ਚ ਸਮੈਲ ਬਾਹਰ ਨਹੀਂ ਆਊਗੀ।
ਨਹੀਂ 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 ਨਹੀਂ, ਉਹ ਫਿਰ ਕਿਸੇ ਨੇ ਬੇਵਕੂਫ ਨੇ ਚਲਾਤਾ ਫਿਰ।
ਨਹੀਂ ਨਾ, ਕੱਪੜਾ ਲੈ ਕੇ ਬੰਦ ਕਰਨ ਤਾਂ ਜਾਲੀ ਕੰਮ ਨੇ।
ਸਿੰਮੂ ਦਾ ਫੋਨ ਨਹੀਂ ਆਇਆ?
ਕਿੱਥੇ ਬਣਾਉਣਾ ਉਹਦਾ, ਉਹਨੂੰ ਨਵੀਂ ਫਰੈਂਡ ਮਿਲ ਗਈ।
ਕੌਣ ਮਿਲ ਗਈ?
ਨਹੀਂ ਨਹੀਂ, ਫਿਰ ਵੀ ਫੋਨ ਕਰਨਾ ਸੀ।
ਉਹਦੀ ਫਰੈਂਡ, ਉਹਦੀ ਫਰੈਂਡ ਉਹ ਰਸ਼ਮੀਤ।
ਲੋ ਜੀ, ਇੱਧਰ ਸਬਜ਼ੀਆਂ ਕੱਟੀਆਂ ਜਾ ਰਹੀਆਂ ਨੇ।
ਨਹੀਂ, ਉਹਨੂੰ ਕਰਨਾ ਸੀ ਸਿੰਮੂ ਨੂੰ ਫੋਨ।
ਕੀਤਾ ਸੀ ਅਮਨ, ਉਹ ਕਹਿੰਦੀ ਇੱਥੇ ਨਹੀਂ ਮੈਂ ਕਰ ਸਕਦੀ ਕੁਛ ਵੀ, ਕਹਿੰਦੀ ਇੱਥੇ ਆ ਜੇ।
ਕਿੱਥੇ ਆ ਜੀ?
ਐਡਮੰਟਨ।
ਐਡਮਿਟ ਨੂੰ ਕਿੱਥੇ ਆਊ?
ਉਹੀ ਹੈ ਨਾ, ਤੂੰ ਆਪ ਹੀ ਦੇਖ ਫਿਰ।
ਉਹਦੀ ਪੜ੍ਹਾਈ ਉੱਥੇ।
ਹੂੰ। ਦਮਨ, ਆ ਫੜ।
ਜਾਂਦੀ ਫਿਰ ਉਹ।
ਯਾਰ, ਜਿਹੜਾ ਫਰੰਟ ਕੈਮਰੇ ਤੋਂ ਆਪਣੀ ਵੀਡੀਓ ਕਿਉਂ ਨਹੀਂ ਪਾਉਂਦੇ? ਆਪਣੇ ਮੂੰਹ ਵਿੰਗੇ ਕਰ ਦਿੰਦੇ, ਸਾਰੇ ਫਰੰਟ ਕੈਮਰੇ ਤੋਂ ਬਣਾਉਂਦੇ ਨੇ।
ਹੂੰ।
ਕੋਈ ਇੱਕ ਸਿੰਮੂ ਕਹਿੰਦੀ ਕੋਈ ਸੈਟਿੰਗ ਹੈ ਕਰਨੀ ਪੈਂਦੀ ਅੰਦਰ ਜਾ ਕੇ, ਕੋਈ ਕਰਦਾ ਨਹੀਂ। ਅਬ ਮੈਨੂੰ ਪਤਾ ਨਹੀਂ ਹੈਗਾ, ਮੈਂ ਉਦੋਂ ਸਿੱਖ ਰਹੀ ਹਾਂ, ਪਤਾ ਨਹੀਂ ਲੱਗਿਆ ਮੈਨੂੰ।
ਉਹ ਦੇਖਦੇ ਆਪਾਂ। ਉਹ ਤੁਹਾਨੂੰ ਆਪਣੇ ਜਿਹੜਾ ਫੋਨ ਹੈ ਨਾ, ਉਹ ਇਕੱਲਾ 14 ਹੈ, ਆਪਾਂ ਨੂੰ ਚਾਹੀਦਾ 16 Pro।
ਨਹੀਂ ਨਹੀਂ ਅਵਤਾਰ, ਇਹੋ ਜਿਹਾ ਕੁਝ।
16 Pro ਤਾਂ ਹੋਣਾ ਜਿਹੜੇ ਤੂੰ 2 ਸਾਲ ਪਹਿਲਾਂ, 4 ਸਾਲ ਪਹਿਲਾਂ ਬਣਾਉਂਦੇ, ਉਹ ਕੌਣ ਬਣਾਉਂਦਾ ਸੀ?
ਉਹ ਵੀ ਐ।
ਗੱਲਾਂ ਦੇ ਲੈਣ ਦੀਆਂ ਗੱਲ ਕਿਹੜੀਆਂ ਕਰਦੇ ਨੇ ਇਹ?
ਹੂੰ ਮਨ ਹਾਂ, ਗੱਲਾਂ ਤੇ ਦੇਖ।
ਸਾਨੂੰ ਬੇਵਕੂਫ ਬਣਾਉਂਦੇ ਨੇ ਇਹ।
ਗੱਲਾਂ ਤੇ ਤਾਂ ਚਲੋ।
ਫੇਰ ਸੁਣਾਉਣਾ ਸੁਣਾ, ਦਫਾ ਹੋ।
ਮੈਨੂੰ
ਚਾਂਬਲ ਹੀ ਗਈ ਜ਼ਿਆਦਾ।
ਨਹੀਂ, ਇਹ ਦੱਸਾਂ ਕਿ ਇਹ ਹਵਾ ਚ ਆ ਰਹੀ ਹੁਣ ਮੈਂ ਤੈਨੂੰ ਮੈਂ ਤੇਰੀ ਬਹੁਤ ਵਧੀਆ ਗਾਉਂਦੀ
ਮੂੰਹ ਨੀ ਮਿੱਠਾ ਨਹੀਂ ਹੈਗਾ ਚੱਜ ਦਾ।
ਇਹ ਕਹਿੰਦੀ ਮੈਨੂੰ ਕਿਤੇ
ਤੇ
ਯਾਰ, ਉਹ ਗੱਲ ਨਹੀਂ
ਲੈ ਆਈ ਨਾ ਜਾਣ ਚੱਕ ਕੇ ਕਿ ਮੈਂ ਐਡਾ ਤਗੜਾ
ਮਿੰਨਤਾਂ ਕਰਨੀ ਮੇਰੀਆਂ।
ਇਹ ਮੀਰਾ ਆ, ਮੀਰਾ ਵਾਂਗੂ ਪਈ ਹੈ ਗੱਡੀ ਭਰ
ਸਿੰਗਰ ਆ।
ਸੰਗ ਲੱਗਣ ਦੀ।
ਕੇ। ਸੁਣਾ ਦੋ, ਮੈਂ ਸੁਣਾ ਗਾਣਾ, ਮੈਂ ਤੜਕਾ ਭਾਵੇਂ ਛੱਡ ਦੇ, ਛੇਤੀ ਕਰਨੀ।
ਮੈਂ ਤੇ ਆਹ ਗਾਣਾ ਗਾਉਂਦੀ, ਚੱਲ ਮੈਂ ਸੁਣਾ ਹੀ ਦਿੰਨੀ, ਦੰਦ ਤੇ ਨਾ ਕੱਢੀ ਕਿਤੇ ਮੈਨੂੰ
ਚੱਲ ਗਾ।
ਜਿਹੜਾ ਗਾ ਰਹੀ ਉਹੀ ਸੁਣਾਈ।
ਵੇਖ ਕੇ। ਉਹੀ ਸੁਣਾਉਂਗੀ ਫਿਰ।
ਐਡੀ ਹਦਾਇਤਾਂ ਨਾ ਦੋ, ਜਿਹੜਾ ਸੁਣਾਉਂਦੀ ਸੁਣਾਉਣ ਦੋ।
ਗਾਣਾ ਦੇਖੀ ਤੂੰ, ਮੈਨੇ ਦੁਨੀਆ ਹਿੱਲ ਜਾਣੀ ਹੈ, ਗਾਣਾ ਸੁਣੀ।
ਚੱਲ ਗਾ, ਚੱਲ ਗਾਣਾ, ਹਲਾ ਫਿਰ, ਹਲਾ ਫਿਰ ਦੁਨੀਆ। ਗੋਰ ਛੇਤੀ ਕਰ, ਵਲੌਗ ਲੰਬਾ ਹੋਈ ਜਾਂਦਾ।
ਲੱਗੀ ਆ।
ਸਾਹ ਵੱਜਦਾ।
ਅਮਨ, ਡਿਚਕ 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 ਡਿਚਕ।
ਜ਼ੋਰ ਜ਼ੋਰ ਲਾਓ ਮਾੜਾ ਜਿਹਾ ਫਿਰ।
ਚਲੋ ਚਲੋ ਚਲੋ।
ਚੱਲ ਅੱਗੇ ਸਾਲ ਸਾਲ ਵੱਜ ਗਿਆ, ਹੁਣ ਗਾਣਾ ਸ਼ੁਰੂ।
ਹਾਂ, ਚਲਾ।
ਭਾਜੀ ਚੰਗੇ ਲੱਗਦੇ ਤੁਸੀਂ ਮੇਰੇ ਕੋਲ ਬੈਠੇ, ਮੈਂ ਗਾਣਾ ਗਾਉਂਦੀ ਆ।
ਸੁਣਾ ਦੇ। Enjoy the vlog, okay guys.
ਮਾਹੀ ਵੇ, ਇਹ ਚੁੱਪ ਕਰ ਜਾ, ਨਿਕਲਣ ਲੱਗਾ ਸੀ, ਮਾਹੀ ਆ ਗਿਆ ਜੇ।
ਚੁੱਪ ਚੁੱਪ ਚੁੱਪ।
ਮਾਈ ਬਾਹਰ ਆ ਗਿਆ।
ਮਾਹੀ ਵੇ ਮਾਹੀ,
ਮਾਈ
ਮਾਹੀ ਵੇ ਮਾਹੀ,
ਚੱਲ ਅੱਗੋਂ ਕਰ, ਅੱਗੇ ਬੋਲ, ਮਾਹੀ ਵੇ ਮਾਹੀ
ਗਗਨ ਸੀਰੀਅਸ ਹੋ ਕੇ ਯਾਰ,
ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ ਦੇ, ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ
ਆਵਾਜ਼ ਤਾਂ ਉੱਚੀ ਕਰ।
ਦਿਮਗਾ ਦੇ
ਦੇ, ਅਲਾ ਭਲਾ ਸਾਹ ਸੁੱਕਦਾ ਵੇ ਮੇਰਾ ਕੱਲ ਦਾ ਐਕਸ਼ਨ ਮਾਰ, ਕੱਲ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ ਦਾ।
ਰੁਕਦਾ ਵੇ ਮੇਰਾ ਕੱਲ ਦਾ, ਕੱਲ ਦਾ ਕਾਲਜਾ ਦੁੱਖ।
ਆਵਾਜ਼ ਤਾਂ ਬਹੁਤ ਵਧੀਆ।
ਤੇਰਾ ਨੀ ਕਸੂਰ ਗੋਰੇ ਰੰਗ ਦਾ ਕਸੂਰ ਤੇਰਾ ਨੀ,
ਨਹੀਂ ਤਾਂ ਫੜੀ, ਚੱਲ ਚੱਲ ਤੂੰ।
ਤੇਰਾ ਨੀ ਸਾਰਾ ਗੋਰੇ ਰੰਗ ਦਾ ਕਸੂਰ, ਛੜੇ ਬੰਦੇ ਦੀ ਹੁੰਦੀ ਐ ਅੱਖ ਇੱਲ ਵਰਗੀ ਨੀ ਜਦੋਂ।
ਇੱਲ ਵਰਗੀ।
ਸਾਰਾ ਕਿੱਥੇ ਕਰਤਾ?
ਅਗਲੀ ਦੀ ਹੁੰਦੀ ਅੱਖ ਖਿੱਲ ਵਰਗੀ ਨਹੀਂ, ਸਾਡੇ ਆਪਣੀ ਦੀ।
ਨਹੀਂ
ਉਹਦੇ ਗਾਣੇ ਦੀ ਐਸੀ ਤੈਸੀ ਕਰਦੀ।
ਐਸੀ ਤੈਸੀ ਕਰਤੀ ਗਾਣੇ ਦੀ ਯਾਰ, ਇੰਨਾ ਵਧੀਆ।
ਛੜੇ ਬੰਦੇ ਦੀ ਹੁੰਦੀ ਐ ਅੱਖ ਇੱਲ ਵਰਗੀ, ਛੜੇ
ਨਹੀਂ,
ਨਹੀਂ
ਬੰਦੇ ਦੀ।
ਇਹ ਕੰਨ ਨੂੰ ਐ ਨਹੀਂ ਸੀ, ਇਹ ਪਾਰਟ ਹੈਗਾ ਸੀ, ਇਹ
ਇਹ ਪਾਰਟ ਹੈ ਹੀ ਨਹੀਂ ਸੀ ਇਹ ਚ। ਇਹ ਅੱਗੇ ਪਿੱਛੇ ਸੀਗਾ ਇਹ।
ਇਹ ਬਾਸੀ,
ਪਾਰਟ ਏਦਾਂ ਸੀਗਾ।
ਹਾਂ
ਇਹ ਬਾਸੀ ਸ਼ੋਅ ਚੱਲਦਾ ਤੇ ਕੁਝ ਵੀ ਹੋ ਸਕਦਾ।
ਤੇਰਾ ਨੀ ਬਾਸੀ ਸ਼ੋਅ 'ਚ ਕੁਝ ਵੀ
ਤੇਰਾ ਨੀ ਕਸੂਰ
ਹਾਂ
ਹੋ ਸਕਦਾ।
ਗੋਰੇ ਰੰਗ ਦਾ ਕਸੂਰ।
ਹਾਂ।
ਤੇਰਾ ਨੀ ਕਸੂਰ ਗੋਰੇ ਰੰਗ ਦਾ ਕਸੂਰ, ਜਦੋਂ ਲੰਘਦੀ ਤਿਆਰ ਹੋ ਕੇ ਗਲੀ ਚ ਲੰਘੇ ਗਿੱਲ ਵਰਗੀ, ਛੜੇ ਬੰਦੇ ਦੀ ਹੁੰਦੀ ਐ ਅੱਖ ਇੱਲ ਵਰਗੀ।
ਬੰਦੇ ਦੀ ਅੱਖ ਖਿੱਲ ਵਰਗੀ, ਛੜੇ ਬੰਦੇ ਦੀ ਹੁੰਦੀ ਅੱਖ ਖਿੱਲ ਵਰਗੀ।
ਬੜੇ ਮੁੱਤਰੇ ਗੋਰੇ ਗੋਰਾ ਫਿੱਟ ਦੋ ਫਿੱਟੇ ਮੁੰਡਾ ਖਲਾਤ ਤੇਰੇ ਗਾਣੇ ਗਾਉਣ ਦੇ।
ਚਲ ਚਲ, ਹੋਰ ਕੁਛ ਸੁਣਾ ਦੇ, ਹੋਰ ਕੁਛ ਸੁਣਾ ਦੇ,
ਮੈਂ ਨਾ ਮੋਜੇ ਗਾਣਾ।
ਇਹ ਹਿੰਦੀ ਵੀ ਬੜੇ ਗਾਉਂਦੀ ਹੁੰਦੀ ਆ ਐਕਸ਼ਨ ਮਾਰ
ਹੋਰ ਕੁਛ ਸੁਣਾ ਦੇ।
ਮੈਂ ਨਾ
ਮਾਰ ਕੇ।
ਤੂੰ ਚਾਹ ਨਾ ਡੋਲ ਦੇ ਕਿਤੇ ਤੇ ਕੰਮ ਬਣ ਜੇ।
ਫਤਿਹ ਫਤਿਹ ਸੁਣਾ ਦੇ, ਫਤਿਹ ਸੁਣਾ ਗਾਣਾ ਫਤਿਹ ਤੋਂ।
ਨਹੀਂ, ਮੈਂ ਤਾਂ ਬਾਬਾ ਗਾਣਾ ਦਾ ਮੈਂ ਸੁਣਾਵਾਂ।
ਮੈਨੂੰ ਤੇ ਉਹਦੇ ਗਾਣੇ ਪਸੰਦ ਨੇ, ਮੈਂ ਲਿਰਿਕਸ ਕੱਢ ਲਵਾਂ, ਮੈਨੂੰ ਲਿਰਿਕਸ ਚੇਤੇ ਭੁੱਲ ਜਾਂਦੇ।
ਸੁਣਾਈ ਫਿਰ।
ਫਤਿਹ ਸੁਣਾਓ ਗਾਣਾ ਹੁਣ ਭਾਈ।
ਕੋਈ ਉਹਦਾ ਤਾਂ ਮੂੰਹ ਹੀ ਉਹਦਾ ਵਰਗਾ ਪਿੱਗ ਵਰਗਾ ਹੋਇਆ ਪਿਆ।
ਨਹੀਂ, ਉਹ ਉਹਦਾ ਬਹੁਤ ਵੱਡਾ ਫੈਨ ਹੈ ਸਿੱਧੂ ਮੂਸੇਵਾਲੇ ਦਾ।
ਕੱਲ ਆਪਾਂ ਨੂੰ ਭਿੰਦੇ ਜੱਟ ਘਰੋਂ ਫੋਨ ਆਇਆ, ਜਿਹੜਾ ਜੈਜੀ ਬੀ ਨਾਲ ਭਿੰਦਾ ਜੱਟ ਨਹੀਂ ਗਾਉਂਦਾ ਹੈਗਾ, ਉਹਨਾਂ ਦੇ ਘਰੋਂ ਮੈਨੂੰ ਫੋਨ ਆਇਆ ਸੂਟਾਂ ਵਾਸਤੇ।
ਹਾਂ,
ਕਹਿੰਦੇ ਦੀਦੀ ਆਰਡਰ ਆਇਆ, ਯਾਨੀ ਕਿ ਉਹ ਕਹਿੰਦੇ ਹਾਂ
ਫੋਨ ਨਹੀਂ ਆਇਆ, ਆਰਡਰ ਆਇਆ ਆਪਾਂ ਨੂੰ। ਉਹਨਾਂ ਨੇ ਮਤਲਬ ਸਪੈਸ਼ਲ ਰੈਫਰੈਂਸ ਉਹਨਾਂ ਦਾ ਪਾਇਆ ਕਿ ਤੁਸੀਂ ਕੋਈ ਐਡਰੈਸ ਨਹੀਂ ਚਾਹੀਦਾ, ਤੁਸੀਂ ਕਹਿ ਦਿਓ ਕਿ ਕੋਰੀਅਰ ਜਾਣਾ ਪਿੰਦੇ ਜੱਟ ਦੇ ਘਰ,
ਮੈਂ ਕਦੋਂ ਆਉਣਗੇ?
ਭਿੰਦੇ ਜੱਟ ਦੇ ਘਰੇ ਆਣਾ, ਕਹਿੰਦੇ ਕੋਰੀਅਰ ਪਹੁੰਚ ਜਾਊਗਾ।
ਅੱਛਾ, ਠੀਕ ਹੈ।
ਉੱਥੇ ਪਹੁੰਚ ਜੂਗਾ ਬਸ ਕਹਿੰਦੇ ਕੁਲਦੇਵ।
ਇੱਕ ਵਾਰ ਲੈਂਬਰ ਹੁਸੈਨਪੁਰੀ ਦੇ ਘਰੋਂ ਵੀ ਆਇਆ ਸੀ ਆਪਣੇ।
ਹਾਂ, ਲੈਂਬਰ ਸੈਨਪੁਰੀ ਦੇ ਭੈਣ ਦਾ ਆਰਡਰ ਸੀ
ਹਾਂ।
ਹੂੰ।
ਤੇ ਇਹ ਭਿੰਦੇ ਜੱਟ ਕੇ ਘਰੋਂ ਉਹਨਾਂ ਨੇ ਮੈਨੂੰ ਬੜੇ ਮੈਸੇਜ ਕੀਤੇ, ਕਹਿੰਦੇ ਦੀਦੀ ਮੈਂ ਭਿੰਦੇ ਜੱਟ ਕੇ ਘਰੋਂ, ਦੀਦੀ ਮੈਂ ਭਿੰਦੇ ਜੱਟ ਕੇ ਘਰੋਂ। ਮੈਂ ਕਿਹਾ ਦੀਦੀ, ਫਿਰ ਪੁੱਛਿਆ ਮੈਂ ਦੀਦੀ ਸੌਰੀ ਭਿੰਦਾ ਜੱਟ ਕੌਣ, ਕਿਉਂਕਿ ਛੋਟੇ ਛੋਟੇ ਹੁੰਦਾ ਭਿੰਦਾ ਜੱਟ ਸੁਣਦੇ ਹੁੰਦੇ ਹਾਂ ਜੈਜੀ ਬੀ ਨਾਲ।
ਉਦੋਂ ਹੀ ਪਤਾ ਸੀ ਆਪਾਂ ਨੂੰ।
ਤੇ ਫਿਰ ਉਹਨਾਂ ਮੈਨੂੰ ਫੋਟੋਆਂ ਭੇਜੀਆਂ ਸਾਰੀਆਂ ਜੈਜੀ ਬੀ ਦੀਆਂ, ਭਿੰਦੇ ਜੱਟ ਦੀਆਂ। ਕਹਿੰਦੇ ਦੀਦੀ, ਮੈਂ ਕਿਹਾ ਅੱਛਾ।
ਅੱਛਾ,
ਤੇ ਕਹਿੰਦੇ ਦੀਦੀ ਅਸੀਂ ਉਹਨਾਂ ਦੇ ਘਰੋਂ ਆ, ਤੁਹਾਨੂੰ ਕੁਛ ਨਹੀਂ, ਮੈਂ ਤੁਹਾਨੂੰ ਸਾਰਾ ਨਾਮ ਮੈਂਸ਼ਨ ਕਰਤਾ ਕਿ ਭਿੰਦਾ ਜੱਟ, ਉਹਨਾਂ ਦੇ ਫਾਦਰ ਦਾ ਨਾਮ ਸਾਰਾ ਕੁਛ।
ਫਤਿਹ,
ਕਹਿੰਦੇ ਦੀਦੀ ਇੱਥੇ ਕੋਰੀਅਰ ਭੇਜ ਦਿਓ।
ਚਾਹ ਮੈਂ ਵੀ ਪੀਣਾ ਰਸ ਰੱਖੇ।
ਲੈ ਲੈ ਚਾਹ, ਲੈ ਲੈ ਮਨਪ੍ਰੀਤ, ਛੱਡ ਦੇ।
ਲਓ ਜੀ, ਆਪਣੀ ਚਾਹ ਬਣ
ਅਸੀਂ ਮੁੜ ਕੇ ਵਾਪਸ ਨਾ ਚੱਲੀਏ।
ਨਹੀਂ, ਮੇਰੀਆਂ ਛਾਪਾਂ ਚੱਕ ਕੇ ਲਿਆ, ਮੈਂ ਵੀ ਪਾਵਾਂ ਦਵਾਂ ਕੁਲਵਿੰਦਰ ਨੂੰ ਇੱਕ ਅੱਧੀ ਛਾਪ ਮੈਂ ਵੀ।
ਤੁਸੀਂ ਗਾਂ ਢੋਲਕੀਆਂ ਵਜਾਉਣੀਆਂ ਉਹਨਾਂ ਦੇ ਆਉਣ ਤੇ ਛਾਪਾ ਮਾਰੋ।
ਕੀ ਕਰਦੀ ਆ?
ਨਹੀਂ, ਕੁਲਵਿੰਦਰ ਨੂੰ ਦੇਣੀ ਇੱਕ ਛਾਪ, ਕੁਲਵਿੰਦਰ ਨੂੰ ਦੇਣੀ, ਕੁਲਵਿੰਦਰ ਨੂੰ।
ਕਿੰਨੇ ਲਵਾ ਜਵਾਬੀ।
ਆਹ ਦੇ ਇੱਕ ਮੈਂ
ਇੱਕ ਮੈਨੂੰ ਦੇ ਦੀਦੀ, ਦੀਦੀ ਇੱਕ
ਲੈਣੀ ਕਦੋਂ ਹੈ?
ਹੈਂ,
ਮੈਨੂੰ,
ਕੁਲਵਿੰਦਰ ਕੋਲ ਲੈਣੀ ਕਦੋਂ ਹੈ?
ਐਡੀ ਕੋਈ ਗੱਲ ਨਹੀਂ, ਲੈਂਦੇ ਨਹੀਂ ਹੈਗੇ।
ਦੀਦੀ ਇੱਕ ਮੈਨੂੰ ਵੀ ਦੇ।
ਹੈਂ, ਅੱਛਾ,
ਮੇਰੇ ਹੱਥ ਵਿੱਚ ਸੱਸ ਸੱਸ ਰਹਿੰਦੇ ਹੱਥ ਸੱਪ
ਇੱਧਰ ਵੇਖ ਕੇ ਇੱਕ ਸੱਪ ਮੈਨੂੰ ਦੇ।
ਇੱਕ ਤਾਂ ਚੁੰਨੀ ਚਾਨੀ ਲੈ ਲੈ ਮਨਪ੍ਰੀਤ।
ਸੱਪ।
ਮੇਰੀ ਗੱਲ ਸੁਣੋ, ਮੇਰੇ ਤੁਹਾਡੇ ਚੈਨਲ ਤੇ ਤਾਂ ਮੈਂ ਗਾਣਾ ਸੁਣਾਤਾ, ਅਮਨ ਅੱਜ ਤੂੰ ਗਾਣਾ ਸੁਣਾ।
ਦੀਦੀ, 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 ਜੇ ਤੂੰ ਮੈਨੂੰ ਪਿਆਰ ਕਰੀ, ਮੈਨੂੰ ਇੱਕ ਸੱਪ ਦੇ।
ਚੰਗਾ ਅਮਨ, ਇੱਕ ਗਾਣਾ ਹੋ ਜੇ,
ਹਾਏ
ਭੈਣ ਸਪੀਕਰ ਹੀ ਪਾੜ ਜਾਣਾ ਉਤਰਾ,
ਨਾ ਮੇਰੇ ਕੋਲ ਤਾਂ ਮਜ਼ਾਕ ਵਾਲੀਆਂ ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ।
ਇੱਕ ਗਾਣਾ ਬਸ।
ਫੋਨ ਦਾ ਸਪੀਕਰ ਹੀ ਪਾੜ ਜਾਣਾ।
ਰੋਂਦੀ ਤੇ ਬਹੁਤ ਭੈੜਾ ਵੈਸੇ, ਇੱਕ ਦੀ ਰੋਂਦੀ ਆਵਾਜ਼ ਸੁਣੀ ਇਹਦੀ, ਬਹੁਤ ਗੰਦੀ ਆਵਾਜ਼ ਲੱਗਦੀ ਇਹਦੀ।
ਹੂੰ, ਤੂੰ ਕਿੱਥੇ ਵੇਖਿਆ ਨੂੰ ਰੋਂਦੀ ਨੂੰ?
ਚਲੋ ਮੈਂ ਰੋਕ ਕੇ ਸੁਣਾ ਦੇ ਫਿਰ ਇੱਕ ਵਾਰੀ।
ਵੇਖਿਆ ਇਹਨੂੰ ਮੈਂ ਰੋਂਦੀ ਨੂੰ। ਚੱਲ ਅਮਨ, ਇੱਕ ਗਾਣਾ ਸੁਣਾ ਦੇ।
ਓਹੋ ਤੂੰ
ਕੋਣਾ ਨਾ ਕਿਤੇ ਹੋਰ ਆ।
ਲੈ ਸੁਣਾ ਹੁਣ।
ਗਾਣਾ ਗਾਣੇ ਵਾਲੀ ਤੇ ਗੱਲ
ਰੋਕ ਕੇ ਦਿਖਾ ਦੇ ਫਿਰ ਇੱਕ ਵਾਰੀ।
ਰੋ ਕੇ
ਗਲਤ ਹੈ ਫਿਰ।
ਚੱਲ ਰੋ ਕੇ ਦਿਖਾ ਦੇ ਅਮਨ,
ਦਿਖਾ ਦੇ, ਕੁਲਵਿੰਦਰ ਕਹਿੰਦਾ ਚਪੇੜ ਮਾਰਾਂ ਜ਼ੋਰ ਦੀ।
ਕਿਉਂ ਰੋ ਕਾਲੇ ਮੂੰਹ ਵਾਲ ਨਾ ਨੀ ਮੈਂ
ਚਪੇੜ
ਰੋ ਕੇ ਦਿਖਾ।
ਕਹਿਣਾ, ਰੋਣਾ ਨੀ, ਮੈਂ ਲੜਾਈ ਹੋ ਪੈਣੀ ਮੁੜ ਕੇ ਬਾਅਦ ਤੂੰ ਹੀ ਰੋਣਾ ਜਦੋਂ ਮੈਂ ਕੰਮ ਨਾ ਕੀਤਾ।
ਗਗਨ ਗੱਲ ਤੇ ਮਾਰ ਤੇ ਅਸੀਂ ਭੱਜ ਜਾਣਾ,
ਲੈ ਰੋਟੀ ਸਬਜ਼ੀ ਰਹਿ ਗਈ, ਬਣਾ ਲਾਂਗੇ।
ਨਹੀਂ ਸੂਟ ਕਿੰਨੇ ਸੋਹਣੇ ਆਏ ਇੰਨੀ ਆਪਣੀ ਕਲਾਸ ਘੱਟ ਹੈ।
ਅਸੀਂ ਆਪ ਤੁਰ ਜਾਣਾ। ਹਾਂ, ਮੈਂ ਵੀ ਪਾਣ ਲੱਗੀ ਆ ਭਾਈ।
ਮਨਪ੍ਰੀਤ ਦੇਖੀ ਤੜਕਾ ਤਾਂ ਨਹੀਂ ਮੱਚ ਗਿਆ।
ਦਮਨ ਫੋਨ ਦੇਈ ਬੁਟੀਕ ਵਾਲਾ,
ਤੇ ਆ ਕਿਤੇ ਨਾ ਹੋਵੇ ਮਨਪ੍ਰੀਤ ਤੇਜ਼ ਕਰ ਆਈ ਹੋਵੇ।
ਘੱਟ ਕਰ ਇਸ ਤਰ੍ਹਾਂ ਦੀਆਂ ਨਾ ਮੈਂ ਤਾਂ ਤੇਜ਼ ਨਹੀਂ ਕਰਕੇ ਮੈਨੂੰ ਕੀ ਲੋੜ ਤੇਜ਼ ਕਰਨ।
ਤੇਰੇ ਨਾਲ ਲਾਵਾਂਗੇ ਜੇ ਤੇਜ਼ ਹੋ ਗਿਆ ਤੇ।
ਬੁਟੀਕ ਵਾਲਾ।
ਕੀ ਬਣ ਰਿਹਾ ਹੁਣ?
ਕੁਛ ਨਹੀਂ ਬਣ ਰਿਹਾ, ਤੁਸੀਂ ਆਪਣਾ ਕੰਮ ਕਰੋ ਬਸ।
ਗਗਨ ਮੈਨੂੰ ਕੜਾਈ ਸਾਫ਼ ਲੱਗੀ।
ਮਨਪ੍ਰੀਤ ਪਾਣੀ
ਮਨਪ੍ਰੀਤ ਨੂੰ ਨਾ ਲਈਏ ਹੈ, ਮਨਪ੍ਰੀਤ ਨੂੰ ਨਾ ਲਈਏ, ਦੇਖੀ ਕਿਤੇ ਵਾਇਰਲ ਨਾ ਹੋ ਜੀ।
ਉਹ ਨਹੀਂ ਪਾਣੀ ਦੇ।
ਹੈ
ਮੈਂ ਭਾਂਡੇ ਤਾਂ ਹੀ ਜਾਂਦੇ ਸੀ, ਮੈਂ ਕੰਮ ਦੇ ਰਹੀ ਸੀ।
ਤੁਸੀਂ ਉੱਠ ਕੇ ਆ ਗਏ ਬਿਮਾਰ ਬੰਦੇ ਹੋ।
ਤੜਕਾ ਲਾਉਣਾ ਸਬਜ਼ੀ ਨੂੰ।
ਤੜਕਾ ਲਾਉਣਾ ਹੈ, ਤੜਕਾ ਲਾਉਣਾ ਜ਼ਰੂਰੀ ਹੈ। ਹੈਂ
ਬਹੁਤ ਜ਼ਰੂਰੀ, ਬਾਕੀ ਕੰਮ ਰਹਿ ਗਿਆ ਰਸੋਈ ਦਾ। ਧੋ ਕੇ ਦੇਈ ਮੈਨੂੰ ਕੜਾਈ ਆ ਛੇਤੀ ਛੇਤੀ। ਉਹ ਗਗਨ ਉਹ ਦੇ ਮੈਨੂੰ ਟੋਕਰੀ ਫੜਾ।
ਇਹਦੇ ਨਹੀਂ ਹੋਰ।
ਕੀ ਬਣਦਾ ਉਹ ਟੋਕਰੀ ਫੜਾ ਥੱਲੇ। ਪਾ ਲਿਆ ਰੋਟੀ ਪਾਣੀ।
ਮੰਮੀ।
ਇੱਧਰ ਵੀ ਲਾ ਦੋ, ਇੱਧਰ ਅਮਨ ਫਿਰਨ ਡਈ ਏ।
ਅਮਨ ਤਾਂ ਯਾਰ
ਅਮਨ ਤੇ ਭਾਈ ਨੂੰ ਨਹੀਂ ਦੇਖਦੀ।
ਇੱਕੋ ਜਗ੍ਹਾ ਹੀ ਕੈਮਰਾ,
ਅਮਨ ਲੁਕਦੀ ਫਿਰਦੀ ਹੈ।
ਹੋਰ ਮੈਂ ਤਾਂ ਫਰਿੱਜ ਚ ਵੜ ਚਲੀ।
ਕੈਮਰਾ ਹੀ ਇੱਕੋ ਜਗ੍ਹਾ ਲਾ ਕੇ ਕਰ। ਅਮਨ ਫਰਿੱਜ ਵੜ ਚੱਲੀ।
ਹੋਰ ਮੈਂ ਤਾਂ ਭਾਜੀ ਨੂੰ ਵੇਖ ਕੇ ਵੀ ਭਾਜੀ ਮੇਰਾ ਵਲੌਗ ਬਣਾਉਂਦਾ ਤੇ ਮੈਂ ਤਾਂ ਫਰਿੱਜ 'ਚ ਵੜ ਚੱਲੀ ਹਾਂ। ਅੱਡੀਆਂ ਵੀ ਚੁੱਕਣੀਆਂ,
ਬਸ ਇੱਥੇ ਲਾਓ ਬਸ ਆਰਾਮ ਨਾਲ ਕੋਈ ਬਸ।
ਅੱਡੀਆਂ ਵੀ ਚੁੱਕਣੀਆਂ ਨਾਲ, ਅੱਡੀਆਂ ਚੁੱਕ ਚੁੱਕ ਕੇ ਸਾਡਾ ਭਾਜੀ ਵਲੌਗ ਬਣਾਵੇ।
ਹੈ
ਅੱਡੀਆਂ ਚੁੱਕ ਚੁੱਕ ਕੇ।
ਫਿਰ ਨਾ ਉੱਤੋਂ ਨਾ ਐ ਨਹੀਂ ਦੇਖਣਾ ਕਿ ਮੈਂ ਸਾਹਮਣੇ ਦੇਖ ਲਾਂ, ਕੈਮਰੇ ਦੇ ਉੱਤੋਂ ਦੀ ਹੋ ਗਈ ਨਾ ਐ ਵੇਖ।
ਹਾਂ, ਆਹ ਵਲੌਗ ਬਣਾਉਣਾ ਤੇ ਆਪ ਕੈਮਰੇ ਉੱਤੋਂ ਦੀ ਹੋ ਕੇ ਵੇਖਣਾ।
ਜਿਹੜਾ ਆਪਣੀ ਅੱਖਾਂ ਨਾਲ ਦੇਖਣ ਦਾ ਨਜ਼ਾਰਾ ਹੈ ਨਾ, ਉਹ ਇਹ ਮੋਬਾਈਲ ਰਾਹੀਂ ਦੇਖਣ ਤੋਂ ਅਜੀਬ ਜਿਹਾ ਲੱਗਦਾ ਹੈ।
ਅੱਛਾ, ਹੁਣ ਤੁਹਾਡਾ ਕਹਿਣਾ ਹੋ ਗਿਆ ਸਾਡੀ ਆਡੀਅੰਸ ਸਾਨੂੰ ਕੈਮਰੇ ਤੇ ਨਾ ਵੇਖੇ
ਹੈਂ?
ਹਾਂ,
ਚਾਕੂ ਦੋ ਮਨਪ੍ਰੀਤ, ਚਾਕੂ।
ਕਿੰਨਾ ਖੁਸ਼ ਹੋਇਆ ਪਿਆ ਅਵਤਾਰ ਕੀ ਵਲੌਗ ਬਣਾ ਰਿਹਾ ਮੈਂ।
ਭਾਈ ਦਾ ਵੀ ਥੱਲੇ ਡੇਗੀ ਚੱਲੇ ਕਿਤੇ।
ਹਾਏ ਹਾਏ, ਬਸ ਕੀ ਪੰਗਾ ਪੈ ਗਿਆ? ਚੀਜ਼ ਸਾਫ਼ ਕਰਾਣੀ, ਵਾਸ਼ ਕਰਾਣੀ ਹੈ। ਉੱਥੇ ਗਏ ਤੇ ਅਵਤਾਰ ਕਹਿੰਦਾ ਹਾਂਜੀ ਕੀ ਹਿਸਾਬ ਕਿਤਾਬ ਹੈ ਤੁਹਾਡਾ? ਕਹਿੰਦਾ ਕੱਲ ਨੂੰ ਪੁੱਛ ਕੇ ਦੱਸਣਾ। ਤੇ ਕਹਿੰਦਾ 1200 ਰੁਪਈਆ। ਅਵਤਾਰ ਕਹਿੰਦਾ ਕੀ ਕਰੋਗੇ, ਵੈਕਿਊਮ ਤੇ ਫੋਮ ਕਰਾਂਗੇ? ਅਵਤਾਰ ਕਹਿੰਦਾ ਮੈਂ ਰੋਜ਼ ਹੀ ਫੋਮ ਤੇ ਵੈਕਿਊਮ ਕਰਾਉਣਾ, ਮੈਂ 300 ਰੁਪਈਆ ਦੇਣਾ। ਗੱਲਾਂ ਸੁਣ, ਕਿੱਥੇ 1200 600।
ਮੈਂ ਕਿਹਾ ਯਾਰ, ਮੈਂ ਕਿਹਾ ਉਹਨੇ ਕਿਹਾ ਨਾ ਜੋ 600, ਮੈਂ ਕਿਹਾ 600 ਰੁਪਏ ਤੁਸੀਂ ਕੀ ਕਰ ਦੋਗੇ? ਮੈਂ ਕਿਹਾ ਜਾ।
ਹੱਦ ਹੀ ਹੋ ਗਈ, ਹਰੇਕ ਹੀ ਟੋਪੀ ਪਾਉਣ ਨੂੰ ਫਿਰਦਾ ਦੁਨੀਆ ਨੂੰ, ਐ ਵੀ ਇੱਧਰ ਮੈਨੂੰ ਪਤਾ ਹੀ ਨਹੀਂ।
ਹਾਂ, ਮੈਂ ਕਿਹਾ 600 ਰੁਪਏ ਚ, ਮੈਂ ਕਿਹਾ, ਕਹਿੰਦਾ ਇੱਕ ਸਾਡੀ ਫੋਮ ਦੀ ਹੁੰਦੀ ਹੈ, ਫੋਮ ਲਾਉਂਦੇ ਆ, ਤੇ ਇੱਕ ਕਹਿੰਦਾ ਵੈਕਿਊਮ ਕਰਾਂਗੇ। ਮੈਂ ਕਿਹਾ ਵੈਕਿਊਮ ਤੇ ਫੋਮ ਹਰ।
ਤੁਸੀਂ ਗਲਤੀ ਕਰ ਲਈ, ਉਹਨੂੰ ਕਹਿੰਦਾ ਭਾਈ ਮਾੜਾ ਜਿਹਾ ਗੱਡੀ 'ਚ ਬਹਿ ਆਇਆ ਕਿ ਚੱਲਦੇ ਆ। ਉਹਨੂੰ ਉੱਥੇ ਲੈ ਕੇ ਜਾਣਾ, ਉਹਦੇ ਸਾਹਮਣੇ ਪੁੱਛਣਾ ਵੀ ਕਿੰਨੇ ਪੈਸੇ ਲਏਗਾ,
ਹੂੰ
ਹਾਂ,
ਹੂੰ
ਉਹ ਕਹਿੰਦਾ ਦੱਸ ਕਿੱਦਾਂ ਕਰਨਾ ਹੁਣ ਫਿਰ।
ਚੱਲ ਨਹੀਂ ਬਹਿਸ ਹੁੰਦੀ ਨਹੀਂ ਹੈਗੀ।
ਦੇਖ ਤਾਂ ਸਹੀ।
ਮੈਂ ਕਿਹਾ ਯਾਰ, ਮੈਂ ਕਿਹਾ ਸੌਦਾ।
ਅਮਨ, ਫਿਰ ਇਹੋ ਜਿਹਾ ਕੋਲ ਦੁਬਾਰਾ ਕੋਈ ਜਾਊਗਾ?
ਕਹਿੰਦਾ ਜਾਣਾ ਕਿਤੇ ਇਹਨਾਂ ਕੋਲ
ਹੈਂ? ਜਾਣ ਦੀ ਗੱਲ ਦੂਰ ਰਹੀ।
ਮੁੜ ਕੇ ਇਹਨਾਂ ਨੂੰ ਸ਼ਕਲ ਨਹੀਂ ਵੇਖਣੀ ਪਸੰਦ ਕਰਨੀ।
ਅਵਤਾਰ, ਇੱਕ ਕੰਮ ਕਾ ਹੋਰ ਕਰ ਦਿਓ।
ਹੂੰ।
ਇੱਕ ਤਾਂ ਦਵਾਈਆਂ ਵਾਲੇ ਨਾਲ ਡੱਬਾ ਅੰਦਰ ਰੱਖਣਾ ਤੇ ਇੱਕ ਅਚਾਰ ਆਪਣਾ।
ਇਹ ਤਾਂ ਦਵਾਈਆਂ ਸਵੇਰ ਦਾ ਰੱਖੀ ਜਾਣਾ ਮੈਂ ਅੰਦਰ, ਸਵੇਰ ਦਾ ਚੱਕ ਚੱਕ ਕੇ ਇੱਧਰ ਲਿਆਉਣੇ ਹੋ।
ਕਦੇ ਕੋਈ ਖਾ ਰਿਹਾ, ਕਦੇ ਕੋਈ ਖਾ ਰਿਹਾ।
ਹਾਂ।
ਦਵਾਈਆਂ ਨਾ ਹੋ ਗਈਆਂ, ਖੰਡ ਹੋ ਗਈ।
ਦਵਾਈਆਂ ਤਾਂ ਐ ਖਾਣੇ ਜਿਹੜੀ ਥੋੜੀ ਜਿਹੀ ਇੱਕ ਚੀਜ਼ ਨਹੀਂ ਕੋਈ ਖਾਂਦੇ ਹੈਗੀ, ਉਹਨੇ ਖਾਧੀ, ਮੈਂ ਕਿਉਂ ਪਿੱਛੇ ਰਹਿ ਗਿਆ।
ਹੋਰ ਤੇ ਸਾਡੇ ਘਰੇ ਰੀਤ ਚੱਲਦੀ ਆ ਰਹੀ।
ਕੀ?
ਲਓ ਜੀ, ਸ਼ੈਫ ਵੱਡਾ ਰੈਡੀ ਹੋ ਕੇ ਆ ਗਿਆ, ਲਿਪਸਟਿਕ ਲਗਾ ਕੇ, ਸਾਰੇ ਕੰਮ ਆਪਣੇ ਰੈਡੀ, ਲਿਪਸਟਿਕ ਲਗਾ ਕੇ ਜੀ।
ਉਹ ਮੈਂ ਤੇ ਲਾਈ ਨਹੀਂ।
ਕੀ ਹੋ ਗਿਆ? ਮਾਰਨੀ ਕਿਤੇ, ਹੌਲੀ ਬੋਲ ਲੈ, ਕੀ ਬੋਲਣ ਲਈ?
ਕਰਿਸ਼ਮਾ ਕਪੂਰ ਮੁੱਕ ਗਈ, ਡੱਬੀ 'ਚ ਪਾ ਕੇ ਰੱਖਦੀ ਮੈਂ।
ਹਾਂ, ਕਰਿਸ਼ਮਾ ਕਪੂਰ ਮੁੱਕ ਗਈ। ਅਮਨ, ਉਹ ਕਿੱਥੇ
ਮੈਨੂੰ ਵਾਇਰਲ ਨਹੀਂ ਕਰਨਾ ਮੇਰੇ ਬੈਗ ਬੂਕ ਨਾਲ, ਠੀਕ ਹੈ ਨਾ?
ਇਹ ਬਿੱਟੂ ਭਾਜੀ ਦੇ ਉੱਤੋਂ ਪੈਸੇ ਮਾਰਨੇ ਇਹਦੇ ਚ ਕੱਢ ਕੱਢ ਕੇ।
ਭਾਣ ਪਾਇਆ ਵਾ ਭਾਣ।
ਆ ਪਾਣੀ ਜਾਣਾ ਭਾਜੀ। ਅਵਤਾਰ, ਬਿੱਟੂ ਭਾਜੀ ਦੇ ਪੈਸੇ ਮਾਰਨੇ ਤੋਂ ਕੱਢ ਕੱਢ ਕੇ।
ਬਸ ਮੈਂ ਏਦਾਂ ਫੜ ਕੇ ਨਾ, ਏਦਾਂ ਫੜੀ ਫੜੀ ਮਾਰਿਆ, ਏਦਾਂ ਕਰਕੇ ਨਾ ਮੈਂ ਏਦਾਂ ਹੀ ਕਰਨਾ ਬਸ।
ਭਾਜੀ ਖੜ ਜਾਓ ਇੱਕ ਮਿੰਟ।
ਮੈਂ ਕਰਕੇ ਤੁਸੀਂ ਮੇਰੇ ਵਿੱਚ ਪਾ ਲੈਣੀ।
ਨਹੀਂ, ਉਹ ਕਿੱਥੇ ਰੱਖੀ ਆ ਕ੍ਰਿਸਮਸ?
ਕਰਿਸ਼ਮਾ ਕਪੂਰ ਥੱਲੇ ਰਾਤੀ ਸ਼ਰਮ ਤੇ
ਥੱਲੇ ਖਤਮ ਹੋ ਗਿਆ ਸੀ।
ਉਹ ਬਾਰ ਬਾਰ ਐਕਟਿੰਗ ਕਰਦੀ, ਬਾਹਰ ਆ ਕੇ ਮੈਂ ਮਰੋੜ ਕੇ ਧੌਣ ਤੇ।
ਆ ਇਹ ਹੁਣ ਬੰਦ ਕਰ ਦੇ। ਮਾਰ ਲੋ ਅਮਨ ਦਾ ਬੈਗ ਤੱਕ ਗੁੱਗੂ ਗਿੱਲ ਵਾਂਗੂ ਤੁਰ ਰਹੀ ਅਮਨ।
ਪਰਨੀਤ,
ਮੇਰਾ ਬੈਗ ਮੇਰੇ ਪਹਿਲਾਂ ਨੇ ਵਾਇਰਲ ਕਰਤਾ ਸਟ੍ਰੀਕ ਪਾ ਕੇ ਮੇਰੀ।
ਇਹ ਖੋਪਾ ਮਾਰਾ ਗਸਟਰ ਚ ਖੋਪਾ ਨਹੀਂ, ਖੋਪਾ ਕੌਣ ਪਾਉਂਦਾ?
ਕੀ ਠੂਠੀ ਠੂਠੀ
ਠੂਠੀ ਪਾ ਦੇ ਠੂਠੀ ਤੇਰੀ ਬਾਂਦਰ ਵਰਗੀ ਬੂਥੀ,
ਦੀ
ਬਾਂਦਰ ਵਰਗੀ ਬੂਥੀ।
ਨਹੀਂ ਤੇ ਮੁੰਡਿਆ ਵੇਖਾ ਆਲ ਰਾਊਂਡਰ, ਇਹਨਾਂ ਨੂੰ ਕਹਿੰਦੇ ਆਲ ਰਾਊਂਡਰ।
ਇੱਕ ਭੈਣ ਕਹਿੰਦੀ ਕਿੱਡੀਆਂ ਲੋਰਾਂ ਟੀ-ਸ਼ਰਟਾਂ ਪਾ ਕੇ ਚੁੱਲ੍ਹੇ ਤੇ ਕੰਮ ਕਰਦੀਆਂ ਨੇ, ਮਾਡਰਨ ਬਣ ਕੇ।
ਹੈਂ?
ਹਾਂ, ਕੋਈ ਪੁਰਾਣੀ ਗਰਮੀਆਂ ਵਾਲੀ ਵੀਡੀਓ ਵੇਖੀ ਭੈਣੇ, ਅਸੀਂ ਤੁਸੀਂ ਨਾ ਸਾਡੀਆਂ ਪੁਰਾਣੀਆਂ ਹੋਰ ਵੀਡੀਓ ਕੱਢ ਕੇ ਦੇਖ ਲਿਓ, ਅਸੀਂ ਐਵੇਂ ਹੀ ਕੰਮ ਕਰਦੇ ਹਾਂ।
ਅੱਛਾ। ਓਏ
ਹੁਣ ਅੱਧੇ ਤੁਸੀਂ ਬੰਦੇ ਦੇਖ ਹੀ ਸਕਦੇ ਹੋ ਅਸੀਂ ਕਿਵੇਂ ਕੰਮ ਕਰਦੇ।
ਤੇ ਯਾਰ ਲੋਅਰ ਟੀ-ਸ਼ਰਟ ਪਾਉਣੀ ਕੋਈ ਮਾੜੀ ਗੱਲ? ਪਰ ਮੈਨੂੰ ਦੱਸੋ।
ਹਾਂ,
ਹੈ
ਨਾ ਮਾੜੀ ਗੱਲ ਨੀ, ਚੰਗੀ ਗੱਲ, ਮੇਰੇ ਕੋਲ ਤਾਂ ਕੱਚੀ।
ਹੈ ਨਹੀਂ, ਤਨ ਢੱਕਿਆ ਹੋਣਾ ਚਾਹੀਦਾ ਤੇ ਗੱਲ ਦੂਜੀ ਇਹ ਹੈ, ਸ਼ਰਮ ਅੱਖਾਂ 'ਚ ਹੋਣੀ ਚਾਹੀਦੀ।
ਤਨ ਢੱਕਿਆ ਹੋਣਾ ਚਾਹੀਦਾ ਏ।
ਕਈ ਲੋਕ ਇਹੋ ਜਿਹੇ ਨਾ ਚੁੰਨੀ ਸਿਰ ਤੇ ਹੁੰਦੀ ਤੇ ਕੰਮ ਕਾਂਡ ਉਹਨਾਂ ਨੇ ਆਇਆ ਲੱਗੀ ਹੁੰਦਾ ਤੇ ਫਿਰ ਵੀ ਅੱਖਾਂ 'ਚ ਅੱਖਾਂ ਪਾ ਗੱਲ ਕਰ ਦਿੰਦੇ ਉਹ।
ਹਾਂ ਹਾਂ
ਦੀਦੀ, ਤੂੰ ਗਾਣਾ ਸੁਣਾ ਦੀਦੀ, ਕਿੱਦਾਂ ਮੈਂ ਦੀਦੀ, ਦੀਦੀ, ਤੂੰ ਗਾਣਾ ਸੁਣਾ ਦੇ ਇਹ ਜਿਹਾ।
ਹਾਂ, ਅਸੀਂ ਉਹਨਾਂ 'ਚ ਆਉਂਦੇ ਹਾਂ ਕਿ ਸਾਡੇ ਘਰ ਦੇ ਜਿੱਥੇ ਵੀ
ਮੈਨੂੰ ਤੇ ਅੱਜ ਫੇਰ ਉਹ ਬੋਲੀ ਚੇਤੇ ਆਉਂਦੀ ਰਮਨ ਵਾਲੀ।
ਸਾਡੇ ਘਰ ਦੇ ਜਿੱਥੇ ਵੀ ਖਲੋਂਦੇ ਸਿਰ ਉੱਚਾ ਚੁੱਕ ਕੇ ਖਲੋਂਦੇ ਆ, ਠੀਕ ਹੈ ਨਾ? ਉਹਨਾਂ ਨੂੰ ਨੀਵੀਂ ਪਾਉਣ ਦੀ ਕਿਤੇ ਲੋੜ ਨਹੀਂ ਪੈਂਦੀ, ਠੀਕ ਹੈ ਨਾ? ਤੇ ਇਹੋ ਜਿਹੇ ਘਰਾਣੇ ਦੀਆਂ ਅਸੀਂ ਆਈਆਂ ਹੋਈਆਂ, ਠੀਕ ਹੈ ਨਾ?
ਹਾਂ,
ਕਹਿੰਦੇ ਧੀ ਘਰਾਣੇ ਦੀ ਤੇ ਬਲਦ ਲਾਣੇ ਦਾ ਤੋਰ ਤੋਂ ਪਛਾਣ ਲੈਂਦਾ ਬੰਦਾ।
ਸਹੀ ਗੱਲ ਹੈ। ਯਾਦ ਰੱਖਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਮਨ, ਧਨੀਏ ਕਿੱਥੇ ਨੇ?
ਤਾਂ ਨਹੀਂ, ਇੱਕ ਤਾਂ ਮੈਂ ਆਪਣੀ ਸਬਜ਼ੀ ਚ ਪਾ ਲਿਆ, ਤੁਹਾਡੀ ਚ
ਇਹ ਆਪਣੇ ਆਪਣੇ ਕਮਰੇ 'ਚ ਰੱਖ ਲਓ।
ਗਗਨ ਮੈਂ ਪਨੀਰ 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 ਚੁੱਕ ਕੇ ਮੈਂ ਇੱਥੇ ਪਾ ਦੇਣਾ।
ਇਹ ਆ ਪਾਦਾ ਕ੍ਰਿਸ਼ਨਾ ਪੂਰ ਹਨਾ, ਬਾਅਦ ਚੋਂ ਪੋਲੀ ਪੋਲੀ ਜੀ ਰਹਿ ਜਾਂਦੀ ਬਾਅਦ
ਬੇਬੀ ਥੋੜਾ ਸਾ ਬੇਬੀ ਧਨੀਆ ਸਾਫ਼ ਕਰੋ, ਬੇਬੀ ਧਨੀਆ ਸਾਫ਼ ਕਰੋਗੇ?
ਕਿੱਦਾਂ ਦਾ ਲੱਗੀ ਆਏ।
ਆ ਤੇਲ ਕੱਢ ਦੀ ਚੱਲ ਤੂੰ ਮਮਾ।
ਵਧੀਆ। ਇਹ ਐ ਕਰਨਾ, ਪੌਣੀ ਲੈ ਲੈ ਪਕੌੜੇ,
ਬਸ ਪਾਈ ਵਾਧੂ।
ਅਰੇ ਉਹ ਪਕੌੜੇ ਵਾਲੀ ਪੌਣੀ ਲੈ ਲੈ, ਪੁਣ ਕੇ ਪਾ ਦੇ।
ਨਹੀਂ ਨਹੀਂ, ਉਹ ਮੈਨੂੰ ਚਾਹੀਦੀ ਆ।
ਬਾਹਰ ਕੌਣ ਆ ਗਿਆ? ਮੈਂ ਤਾਂ ਲੱਗਦੀ ਕੀ ਆ ਗਿਆ ਬਈ। ਨਹੀਂ, ਮੇਰਾ ਪਤੀ ਸੌਂ ਗਿਆ, ਸਾਰਾ ਕੰਮ ਉਹ ਕਰਦਾ।
ਰਾਤ ਉਹ ਖੰਘ ਨਾਲ ਸੁੱਤਾ ਨਹੀਂ, ਉਹਨੂੰ ਸੁੱਤਾ ਰਹਿਣ ਦੇ।
ਮਨਪ੍ਰੀਤ ਉਹ ਚਾਦਰ ਝਾੜ ਕੇ ਲਿਆਉਣੀ ਬਾਹਰੋਂ।
ਮਿਕਸ ਵੈਜ ਰੈਡੀ ਹੋ ਗਿਆ ਜੀ ਆਪਣਾ, ਇੱਕ ਮਟਰ ਪਨੀਰ ਰੈਡੀ ਹੋ ਗਿਆ ਤੇ ਗਗਨ ਕਰ ਰਹੀ ਹੈ ਆਪਣਾ।
ਉਹ ਤਾਂ ਕੀ ਮਿੱਠੀਆਂ
ਬਸ ਤੁਹਾਨੂੰ ਵਲੌਗ ਐਵੇਂ ਦੇ ਮਿਲਣਗੇ ਅੱਜ।
ਝਾੜ ਝਾੜਤਾ।
ਨਹੀਂ, ਹੌਲੀ ਬੋਲ ਲਓ, ਮਾਰ ਲਓ।
ਮੈਂ ਹੁਣ ਚਾਹ ਕਰਨ ਜਾਂਦੀ ਆ ਵੀ ਕੋਠੀ ਨੂੰ।
ਬੇਬੀ ਬੁਟੀਕ
ਆਹ ਦੇਖੀ ਕੜਛੀ ਚ ਡਿੱਗ ਜਾਂਦੀ, ਮੈਨੂੰ ਪਤਾ ਕਿੱਥੇ ਡਿੱਗ ਜਾਂਦੀ ਹੈ। ਪਤਾ ਕਾ ਝਾੜੂ।
ਜੀ, ਕੰਮ ਸਾਡੇ ਸਾਰੇ ਹੋ ਗਏ ਨੇ ਕੰਪਲੀਟ, ਸਬਜ਼ੀਆਂ ਬਣ ਗਈਆਂ, ਉਹ ਵੀ ਬਣ ਗਿਆ। ਕੀ ਲਿਪਸਟਿਕ ਮੈਂ ਪਹਿਲਾਂ ਲਾਈ।
ਮੈਂ ਲਿਪਸਟਿਕ ਵੀ ਲਾ ਲਈ। ਹਾਏ, ਚਾਦਰ ਕਿਹੜਾ ਦੇ ਵਿਛਾ ਕੇ ਸਿਆਣੇ ਨੇ?
ਹਾਂ, ਚਾਦਰ ਤੂੰ ਵਿਛਾ ਕੇ ਗਈ ਹੈ।
ਮੈਂ ਉਹਦਾ ਘਰ ਗਈ ਉੱਤੇ।
ਆ ਤੇ ਬਸ ਐਂ ਹੀ ਉੱਤੇ ਬਹਿ ਗਏ ਸਾਰੇ।
ਇਹਨੂੰ ਕਰ ਉਧਰ ਇਕੱਠੀ।
ਅਸਲੀ ਜਿਹੜਾ ਮਤਲਬ ਪੁਰਸਕਾਰ ਗਗਨ ਨੂੰ ਮਿਲਣਾ ਚਾਹੀਦਾ ਕਿ ਗਗਨ ਨੇ ਐਪਰਨ ਇੱਕ ਮਿੰਟ ਵੀ ਨਹੀਂ ਲਾਇਆ।
ਆਹ ਅੱਗੋਂ ਕੱਪੜੇ ਮੇਰੇ ਕਾਲੇ ਚਿੱਟੇ ਹੋਏ ਨੇ।
ਆਹ ਗੋਭੀ ਖਿੱਲ ਰਹੀ ਇੱਥੇ,
ਇੱਧਰ ਵੀ ਖਿਲਰੀ ਪਈ ਯਾਰ, ਝਾੜ ਕੇ ਲਿਆਂਦੀ ਮੈਂ।
ਲੈ ਝਾੜ ਕੇ ਝਾੜੂ ਹੀ ਲਾ ਦਿੰਨੇ ਆ। ਹੁਣ ਝਾੜਨੀ ਪੈਣੀ ਚੰਗੀ ਤਰ੍ਹਾਂ।
ਚਲੋ ਮੈਂ ਇੱਥੇ ਨਾ ਵਿਆਹ ਤੁਸੀਂ ਇੱਥੇ ਗੋਭੀ ਖਿਲਰੀ।
ਆਹ ਤੂੰ ਬਾਹਰ ਹੀ ਬਹਿ ਜਾ ਮੰਜੇ ਤੇ।
ਹੋਰ ਬਾਹਰ ਬਹਿ ਜਾ ਮੰਜੀ ਤੇ।
ਉਹ ਦੇਖੀ ਆ ਪਿੱਛੇ ਫਾਊਂਡੇਸ਼ਨ ਦੇ।
ਫਾਊਂਡੇਸ਼ਨ ਖਾਲੀ ਉਹ।
ਅੱਛਾ, ਚੰਗੀ ਫਸਾਈ ਪਈ ਹੈ, ਵਾਹ ਤੁਹਾਡੇ।
ਹਾਂ, ਆਹੋ, ਉਹ ਤਾਂ ਫਸਾਈ ਕਿ ਐਮਰਜੈਂਸੀ ਕੋਈ ਨਾ ਲੱਭੇ ਤਾਂ ਕੱਢ ਕੇ ਬੰਦਾ ਲਾ ਵੀ ਸਕਦਾ।
ਇਹ ਫਿਰ ਤੈਨੂੰ ਹੀ ਪਤਾ ਹੋਏਗਾ, ਸਾਨੂੰ ਤਾਂ ਪਤਾ ਨਹੀਂ ਲੱਗਣਾ ਕਿ ਇੱਥੇ ਪਈ।
ਹਾਂ, ਅਤੇ ਤੈਨੂੰ ਪਤਾ ਲੱਗ ਗਿਆ ਤੇ ਵੀਡੀਓ 'ਚ ਪਤਾ ਲੱਗ ਗਿਆ, ਜੇ ਲੱਭੀ ਨਾ ਤਾਂ ਲੱਗ ਦੱਸ ਦੇਣਾ ਸਾਰੇ ਕਮੈਂਟ ਕਰਕੇ।
ਲੈ ਦੱਸ ਦਿਓ ਭਾਈ ਕਿ ਸਾਡੀ ਫਾਊਂਡੇਸ਼ਨ ਉਹ ਬੈੱਡ ਦੇ ਪਿੱਛੇ ਪਈ ਜੇ, ਠੀਕ ਹੈ?
ਹੋਰ
ਉਹ ਦੱਸ ਦਿਓ। ਆ ਰੱਖੇ ਅੰਦਰ।
ਆ ਤਾਂ ਮੈਂ ਅੰਦਰ ਰੱਖ ਕੇ ਠੰਡੀ ਕਰ ਦੋ। ਲੈ ਡੱਬੇ ਕਰਕੇ ਜਾ
ਦਮਨ ਦੇ ਐਗਜ਼ਾਮ ਨੇ, ਦਮਨ ਪੜ੍ਹਦੀ ਪਈ ਅੰਦਰ। ਉਹ ਬੈਠਾ ਮੇਰਾ ਪੁੱਤ ਵਿਚਾਰਾ, ਸਵੇਰ ਦਾ ਲੱਗਾ ਪਿਆ, ਕਦੇ ਉੱਠ ਜਾਂਦਾ, ਕਦੇ ਪੜ੍ਹ ਲੈਂਦਾ। ਕੁਲਵਿੰਦਰ ਉੱਠ ਗਿਆ? ਮੈਂ ਕਿਤੇ ਸੁੱਤਾ ਹੀ ਪਿਆ। ਆਇਓ ਬਾਹਰ ਪ੍ਰਧਾਨ ਸਾਹਿਬ, ਉਧਰ ਸਮੋਸਿਆਂ ਦਾ ਆਰਡਰ ਦਿਓ ਮਾੜਾ ਜਿਹਾ।
ਅਮਨ, ਤੇਰਾ ਪਰਸ ਬਾਹਰ, ਪੈਸੇ ਕੱਢ ਲੈਣੇ ਕਿਸੇ ਨੇ ਸੰਦ ਤੇਰੇ।
ਆ ਹਰੀ ਚੈਰੀ ਦਾ ਰੰਗ ਤਾਂ ਨਹੀਂ ਨਿਕਲਦਾ ਕਿਤੇ ਕਸਟਰਡ ਹਰੇ ਰੰਗ ਦਾ ਹੋ ਜੇ।
ਨਾ ਪਾਈ, ਨਾ ਪਾਈ ਗਗਨ, ਹਰੀ ਚੈਰੀ ਨਾ ਪਾਈ। ਟਾਈਮ ਤੇ ਉੱਤੇ ਪਾ ਦਾਂਗੇ ਕੌਲੀ ਚ, ਕਿਤੇ ਰੰਗ ਉਤਰ ਗਿਆ, ਦੁੱਧ ਹਰਾ ਹੋ ਜੇ।
ਨਹੀਂ, ਟੇਸਟੀ ਹੈ। ਆਹ ਕੌਲੀ ਚ ਪਾਵਾਂਗੇ।
ਆਹ ਕਿਤੇ ਲਾਲ ਪੀਲਾ ਹੋ ਜਾਏਗਾ।
ਹੋਰ ਮਾੜੀ ਜਿਹੀ ਅਮਨ ਸਬਜ਼ੀ ਖਾ ਲੈ, ਮਿਕਸ ਵੈਜ।
ਵਾਏ ਘਰ ਕਿੱਧਰ ਹੀ ਆਉਂਦੇ ਉਧਰੋਂ।
ਨਹੀਂ, ਮਿਕਸ ਵੈਜ ਸਬਜ਼ੀ ਖਾ ਕੇ ਦੱਸੀ।
ਮੈਂ ਨਹੀਂ ਖਾਣੀ ਹੈਗੀ, ਰੱਜੇ ਪਏ।
ਲੈ। ਆ ਜਾਓ ਬਾਹਰ। ਤੇ ਲਓ ਗਾਇਸ, ਹੁਣ ਅਸੀਂ ਨਾ ਬਾਹਰੋਂ ਲਾਹੁੰਦੇ ਹਾਂ ਕੱਪੜੇ ਕੁੱਪੜੇ। ਕੱਪੜੇ ਸੁੱਕ ਗਏ ਨੇ। ਵੇਖੀ ਕਿੱਧਰ ਨੂੰ ਖਿੱਲਰੇ ਪਏ ਨੇ ਸਾਰੇ ਅਮਨ ਕੱਪੜੇ। ਕੱਪੜੇ ਤਾਂ ਦੇਖ ਕਿੱਧਰ ਕਿੱਧਰ ਜਾ ਰਹੇ ਨੇ। ਆ ਮੈਟ ਬਾਥਰੂਮ ਅੱਗੇ ਰੱਖ।
ਹੋਣਾ ਚਾਹੀਦਾ ਹੈ।
ਬਾਸੀ ਸਾਹਿਬ ਗੱਡੀ ਧਵਾ ਕੇ ਲਿਆਏ। ਇਹਨਾਂ ਨੂੰ ਸਿਰਫ ਕੁਛ ਨਹੀਂ, ਆਪਣੀ ਗੱਡੀ ਨੂੰ ਕਦੇ ਅੰਦਰ ਕਰ ਦਿੰਦੇ, ਕਦੇ ਬਾਹਰ ਕਰ ਆਉਂਦੇ ਆ। ਦੇਖ ਰਹੇ ਨੇ, ਕਦੇ ਅੰਦਰ ਕਰ ਆਉਂਦੇ ਗੱਡੀ, ਕਦੇ ਬਾਹਰ ਬਸ।
ਫਿਰ ਨਹੀਂ ਹੁੰਦਾ, ਨਵੀਂ ਗੱਡੀ ਦਾ ਚਾਅ ਤਾਂ ਹੁੰਦਾ ਹੀ ਹੈ।
ਇਹ ਤਾਂ ਹੈਗਾ।
ਰੈੱਡ ਪਟਕਾ, ਰੈੱਡ ਟੀ-ਸ਼ਰਟ।
ਉਧਰ ਵੀਡੀਓ ਕਾਲ ਆਈ ਹੋਈ ਬਲਵਿੰਦਰ ਦੀ।
ਇਹ ਫਤਿਹ ਵੱਲ ਧਿਆਨ ਹੀ ਨਹੀਂ ਦਿੱਤਾ, ਰੈੱਡ ਟੀ-ਸ਼ਰਟ ਰੈੱਡ ਹੀ ਪਟਕਾ।
ਸਾਲ ਹੋਣ ਵਾਲਾ ਹੋਇਆ ਗੱਡੀ ਨੂੰ, ਨਵੀਂ ਗੱਡੀ ਚ ਆਈ ਹੈ ਜੇ।
ਉਹ, ਸਾਲ ਤਾਂ ਨਹੀਂ ਹੋਇਆ?
ਅੱਛਾ, ਸਾਲ ਹੋ ਗਿਆ।
ਇਹ ਸਾਲ ਤਾਂ ਨਹੀਂ ਹੋਇਆ ਕੁਲਵਿੰਦਰ?
ਹੈਂ?
ਨਹੀਂ, ਸਾਲ ਨਹੀਂ ਹੋਇਆ,
ਹੋਣ ਵਾਲਾ।
5 ਮਹੀਨੇ ਹੋਏ ਨੇ ਹਲੇ।
5 ਮਹੀਨੇ ਹੋਏ ਨੇ।
ਹਾਲੇ ਤਾਂ ਅੱਧਾ ਅੱਧਾ ਸਾਲ ਵੀ ਨਹੀਂ ਹੋਇਆ।
ਅੱਛਾ।
ਕਿੰਨੇ ਮਹੀਨੇ ਹੋਏ ਗੱਡੀ ਨੂੰ? ਨਹੀਂ, ਇਹ ਤਾਂ ਮੈਂ ਉਹ ਕਰਤਾ।
ਹਾਂਜੀ। ਪਤਾ ਇੱਕ ਮਿੰਟ ਕਰੀ, ਪਾਪਾ ਕੁਝ ਕਹਿ ਰਹੇ ਸੀਗੇ ਤੈਨੂੰ।
ਚੱਪਲ ਲੈ ਕੇ ਉੱਤੇ ਬਹਿ ਜਾਂਦਾ ਸੋਫੇ ਤੇ। ਦੰਦ।
ਅੰਕਲ ਥੋੜੀ ਆਣਗੇ।
ਅੰਕਲ ਆਣਗੇ ਉਹਨਾਂ ਦੇ ਪਾਪਾ ਬੇਟੇ ਨਾਲ।
ਲੈ ਹੀ ਆ ਕੋਈ ਗੱਲਾਂ ਨੇ?
ਸਤਿ ਸ਼੍ਰੀ ਅਕਾਲ ਨੇ ਬੁਲਾਣੀ ਵੇਖੀ।
ਹਾਂ
ਸਤਿ ਸ਼੍ਰੀ ਅਕਾਲ।
ਹਾਂ, ਇਦਾਂ ਨਹੀਂ ਕਹਿਣਾ ਪੁੱਤ, ਮਾਸੀ ਜੀ ਕਹਿਣਾ ਵਾ।
ਸਤਿ ਸ਼੍ਰੀ ਅਕਾਲ
ਹਾਂ,
ਸਤਿ ਸ਼੍ਰੀ ਅਕਾਲ ਮਾਸੀ ਜੀ।
ਅੱਧਾ ਕਿਵੇਂ? ਸਤਿ ਸ਼੍ਰੀ ਅਕਾਲ ਅੰਕਲ ਜੀ।
ਮਾਸੀ ਜੀ, ਅੰਕਲ ਜੀ।
ਇੱਥੇ ਰੱਖ ਦੇ, ਮੈਂ ਫੋਲਡ ਕਰਦੀ ਆ। ਲਿਆਓ। ਮਨਪ੍ਰੀਤ, ਹਾਏ ਮਨਪ੍ਰੀਤ, ਮਨਪ੍ਰੀਤ ਸੂਟ ਬੜਾ ਘੈਂਟ ਪਾਇਆ ਯਾਰ।
ਉਹ ਸੋਹਣੀ ਲੱਗਣ ਦੀ ਆ।
ਮੈਂ ਤਿਆਰ ਹੋ ਕੇ ਆਈ ਹਾਂ ਸਪੈਸ਼ਲ।
ਆਪਾਂ ਉਵੇਂ ਬੈਠੇ ਆ।
ਹਾਂ, ਆਪਾਂ ਉਹ ਬੈਠੇ ਆ, ਮਨਪ੍ਰੀਤ ਤਿਆਰ ਰੱਖ।
ਉਹ ਕਹਿ ਕੇ ਮੈਨੂੰ ਕਹਿੰਦੀ ਮੈਂ ਭੱਜ ਕੇ ਤਿਆਰ ਹੋ ਕੇ ਆਈ ਕਹਿੰਦੀ।
ਦੇਖ ਲਓ ਅਵਤਾਰ, ਜਿਹਨੂੰ ਚਾਅ ਏ।
ਸੂਟ ਵਧੀਆ ਭਾਈ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਬਾਈ ਜੀ ਦੱਸੋ।
ਲਿਚਕੂ ਲਿਚਕੂ ਕਰ ਰਿਹਾ।
ਲਿਸਕੂ ਲਿਸਕੂ, ਠੀਕ ਆ।
ਚਲੋ ਮਨਪ੍ਰੀਤ ਕੱਪੜੇ ਫੋਲਡ ਕਰਾ ਫਟਾਫਟ।
ਲੈ ਮਨਪ੍ਰੀਤ, ਇਧਰ ਕੱਪੜੇ ਫੋਲਡ ਕਰਾਂ।
ਮਨਪ੍ਰੀਤ ਕੱਪੜੇ ਫੋਲਡ ਕਰਾ।
ਉਹ ਚਲ ਕਰ ਦੇ ਦੋ।
ਦਮੂ ਆਂਟੀ ਨੂੰ ਕੰਪਲੀਮੈਂਟ ਦੇ ਸੂਟ ਉਹਦਾ।
ਮੈਂ ਕਹਿ ਦਿੱਤਾ ਮੈਂ ਬਹੁਤ ਸੋਹਣਾ।
ਹੋਰ ਬਹੁਤ ਸੋਹਣਾ ਸੂਟ।
ਨਹੀਂ, ਸੂਟ ਮਨਪ੍ਰੀਤ ਉਦੋਂ ਪਹਿਲਾਂ ਵੀਡੀਓ ਨਹੀਂ ਪਾਈ ਆਪਾਂ ਇਹਦੀ, ਸਾਰੇ ਕਹਿੰਦੇ ਕਹਿੰਦੇ ਕਲਰ ਬਹੁਤ ਸੋਹਣਾ ਮਨਪ੍ਰੀਤ।
ਲੋਕੇਸ਼ਨ ਐਂਡ ਹੋ ਗਈ ਉਹਦੀ, ਮੰਗਾਵਾਂ?
ਠੀਕ ਆ।
ਮੰਗਾਓ, ਬਸ ਆਹੀ ਕੰਮ ਕਰੀ ਜਾਓ, ਲੋਕੇਸ਼ਨ ਹੀ ਮੰਗਾਈ ਜਾਓ।
ਕਾਹਦੀ?
ਉਹ ਜਿਹੜੇ ਆ ਰਹੇ ਨੇ ਆਪਣੇ ਭੈਣ।
ਕਿੱਥੇ ਕਾ ਗਏ ਉਹ? ਮੈਂ ਤਾਂ ਕੱਖ ਵੀ ਕੁੱਟੇ ਸੀ।
ਪਹੁੰਚ। ਅੱਛਾ,
ਹੋਰ ਚਾਹ ਵੀ ਬਣਾਈ ਸੱਤੂ ਨੂੰ। ਮੈਂ ਕਿਹਾ ਮੈਂ ਪਾਰਟੀ ਛੱਡ ਤੇ ਜਾ ਕੇ ਕਹਿੰਦਾ ਵਗ ਜਾ।
ਪਾਰਟੀ ਸ਼ਾਰਟੀ ਤੇ ਅਵਤਾਰ, ਪਾਰਟੀ ਸ਼ਾਰਟੀ।
ਸੱਤੂ ਕੁਛ ਨਹੀਂ ਕਿਹਾ, ਕਹਿੰਦਾ ਵਗ ਜਾ।
ਕਿੱਟੀ ਪਾਰਟੀ ਹੈ ਨਾ।
ਕਿੱਟੀ ਪਾਰਟੀ ਅੱਜ ਕੱਲ੍ਹ ਤੁਹਾਡੀ ਕਿੱਟੀ ਪਾਰਟੀ।
ਕਿੱਟੀ ਪਾਰਟੀ ਆ ਆਪਣੇ ਬਾਹਰ, ਕਿੱਟੀ ਪਾਰਟੀ ਆ।
ਹਾਏ ਨੀ ਮੈਂ ਮਰ ਜਾ।
ਚੱਲ ਪਾਰਟੀ ਆਪਣੇ ਚੱਲ ਚੱਲ।
ਚਿੱਲ ਪਾਰਟੀ।
ਕਾਹਦਾ?
ਦਵਾਈ ਦਾ।
ਉਹ ਕਹਿੰਦਾ ਮੈਂ ਨਹੀਂ ਖਾਣੀ ਦਵਾਈ।
ਦਵਾਈ ਪੀਣੀ ਨੀ ਪਰ ਖੰਗੀ ਚੱਲ।
ਆ ਫਿਰ ਉਹੀ ਤਾਂ ਕਹਿ ਰਹੀ ਹਾਂ ਮੈਂ ਵੀ ਦਵਾਈ ਪੀ ਲਓ ਵੀ ਖੰਗੀ ਆ।
ਨਹੀਂ, ਉਹ ਨਾਲ ਲੱਭ ਕੇ।
ਲੋ ਜੀ, ਹੁਣ ਅਸੀਂ ਪੂਰਾ ਬੇਸਬਰੀ ਨਾਲ ਵੇਟ ਕਰ ਰਹੇ ਹਾਂ। ਟਾਈਮ ਵੱਜ ਗਿਆ 4:10। ਅਮਨ, ਟਾਈਮ ਵੱਜ ਗਿਆ, ਮੈਂ ਉਹ ਕੁਲਵਿੰਦਰ ਦੇ ਬੋਲਣ ਡਈ ਆ ਡਾਇਲੌਗ।
ਟਾਈਮ ਵੱਜ ਗਿਆ ਭਾਜੀ ਲੱਗਦਾ।
ਟਾਈਮ ਵੱਜ ਗਿਆ, 4:10 ਹੋ ਗਏ ਨੇ ਤੇ ਹੁਣ ਤੁਸੀਂ ਬਣੇ ਰਹੋ, ਤੁਹਾਨੂੰ ਮਿਲਦੇ ਆ।
410 ਮਨ 410 ਹੋ ਗਿਆ।
ਇੱਥੋਂ ਹੀ ਵਲੌਗ ਕੰਟੀਨਿਊ ਕਰ ਰਹੇ ਹਾਂ।
410 ਮੈਨ, 410 ਮੈਨ ਹੋ ਗਏ।
410 ਮਨ, 410 ਮਨ ਹੋਈ ਪਈ ਐ।